सब जन परमेश्वर के नाम की जोर से जोर से हालेलुया। ਪਾਸਟਰ ਜੀ, ਇਸ ਬ੍ਰਦਰ ਦਾ ਨਾਮ ਕਸ਼ਮੀਰ ਸਿੰਘ ਹੈ ਅਤੇ ਇਸ ਸਿਸਟਰ ਦਾ ਨਾਮ ਕਵਲਜੀਤ ਕੌਰ ਹੈ। ਇਹ ਬ੍ਰਦਰ ਚਾਟੀਵਿੰਡ ਨਹਿਰ, ਅਰਜਨ ਨਗਰ, ਗਲੀ ਨੰਬਰ ਦੋ, ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਬ੍ਰਦਰ ਇੱਕ ਸਾਲ ਤੋਂ ਪਰਮਜੀਤ ਸਹੋਤਾ ਮਿਨਿਸਟਰੀ ਨਾਲ ਜੁੜੇ ਹੋਏ ਹਨ। ਇਹ ਬ੍ਰਦਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਛੇ ਸਾਲ ਪਹਿਲਾਂ ਇਹ ਬ੍ਰਦਰ ਦੀ ਅਚਾਨਕ ਤਬੀਅਤ ਖਰਾਬ ਹੋ ਗਈ ਤੇ ਇਹ ਬ੍ਰਦਰ ਚੀਕਾਂ ਮਾਰਨ ਲੱਗ ਪਏ ਤੇ ਹੱਥ ਪੈਰ ਮਾਰਨ ਲੱਗ ਪਏ। ਇਹਨਾਂ ਦੀ ਪਤਨੀ ਅਤੇ ਆਂਢ ਗੁਆਂਢ ਇਹਨਾਂ ਨੂੰ ਹਸਪਤਾਲ ਲੈ ਕੇ ਗਏ, ਪਰ ਜਦੋਂ ਡਾਕਟਰਾਂ ਨੇ ਇਹਨਾਂ ਦੇ ਟੈਸਟ ਕੀਤੇ ਤਾਂ ਟੈਸਟਾਂ ਵਿੱਚ ਕੁਝ ਨਹੀਂ ਆਇਆ। ਫਿਰ ਜਦੋਂ ਐਮ ਆਰ ਆਈ ਕੀਤੀ ਗਈ ਤਾਂ ਡਾਕਟਰਾਂ ਨੇ ਦੱਸਿਆ ਕਿ ਇਸ ਬ੍ਰਦਰ ਨੂੰ ਦਿਮਾਗੀ ਟੀਬੀ ਹੈ। ਇਸ ਬ੍ਰਦਰ ਦੀ ਪਤਨੀ ਅਤੇ ਪਰਿਵਾਰ ਨੇ ਬਹੁਤ ਇਲਾਜ ਕਰਵਾਇਆ, ਪਰ ਕੋਈ ਫਰਕ ਨਹੀਂ ਪਿਆ। ਟੀਬੀ ਅਤੇ ਹੋਰ ਕਾਰਨਾਂ ਕਰਕੇ ਇਸ ਬ੍ਰਦਰ ਨੂੰ ਦੌਰੇ ਪੈਣੇ ਸ਼ੁਰੂ ਹੋ ਗਏ। ਜਦੋਂ ਦੌਰੇ ਪੈਂਦੇ ਤਾਂ ਸਾਰੀ ਸਾਰੀ ਰਾਤ ਪੈਂਦੇ ਰਹਿੰਦੇ ਤੇ ਮੂੰਹ ਵਿੱਚੋਂ ਝੱਗ ਨਿਕਲਣੀ ਸ਼ੁਰੂ ਹੋ ਜਾਂਦੀ, ਇਸ ਜਿਸ ਕਾਰਨ ਇਹਨਾਂ ਦੀ ਪਤਨੀ ਬਹੁਤ ਪਰੇਸ਼ਾਨ ਹੁੰਦੇ। ਇਹ ਬ੍ਰਦਰ ਦੀ ਪਤਨੀ ਦੱਸਦੇ ਹਨ ਕਿ ਡਾਕਟਰੀ ਇਲਾਜ ਦੇ ਨਾਲ ਨਾਲ ਇਸ ਬ੍ਰਦਰ ਨੂੰ ਕਈ ਅੰਨਿਆ ਜਗ੍ਹਾਵਾਂ ਤੇ ਵੀ ਲੈ ਕੇ ਗਏ, ਪਰ ਉਹ ਅੰਨਿਆ ਜਗ੍ਹਾਵਾਂ ਵਾਲੇ ਕਈ ਇਹਨਾਂ ਕੋਲੋਂ ਹਜ਼ਾਰਾਂ ਹੀ ਰੁਪਏ ਲੈ ਲੈਂਦੇ, ਪਰ ਕਿਸੇ ਵੀ ਤਰੀਕੇ ਇਸ ਬ੍ਰਦਰ ਨੂੰ ਕੋਈ ਫਰਕ ਨਹੀਂ ਪਿਆ। ਕਲੀਸਿਆ ਇਸ ਬ੍ਰਦਰ ਨੂੰ ਦੁਸ਼ਟ ਆਤਮਾ ਦੇ ਅਟੈਕ ਹੁੰਦੇ ਸਨ ਤੇ ਡਰ ਦੇ ਕਾਰਨ ਹੀ ਇਸ ਬ੍ਰਦਰ ਨੂੰ ਅਟੈਕ ਹੁੰਦੇ ਸੀ ਤੇ ਇਸ ਬ੍ਰਦਰ ਨੂੰ ਦੁਸ਼ਟ ਆਤਮਾਵਾਂ ਦਿਖਾਈ ਦਿੰਦੀਆਂ ਸਨ। ਤੇ ਜਦੋਂ ਇਸ ਬ੍ਰਦਰ ਨੂੰ ਦਿਮਾਗੀ ਅਟੈਕ ਆਉਂਦਾ ਸੀ ਤਾਂ ਇਸ ਬ੍ਰਦਰ ਨੂੰ ਅੱਖਾਂ ਤੋਂ ਦਿਖਣਾ ਵੀ ਬੰਦ ਹੋ ਜਾਂਦਾ ਸੀ। ਬਾਥਰੂਮ ਤੱਕ ਜਾਣ ਲਈ ਵੀ ਇਹਨਾਂ ਦੀ ਪਤਨੀ ਇਹਨਾਂ ਨੂੰ ਫੜ ਕੇ ਹੀ ਲੈ ਕੇ ਜਾਂਦੇ ਸੀ। ਇਹਨਾਂ ਦੀ ਪਤਨੀ ਜਦੋਂ ਕੰਮ ਤੇ ਜਾਂਦੇ ਸੀ ਤਾਂ ਮਸੀਹ ਪ੍ਰਚਾਰ ਦੇ ਬੋਰਡ ਦੇਖਦੇ ਸੀ, ਤਾਂ ਇਹ ਬ੍ਰਦਰ ਦੀ ਪਤਨੀ ਸੋਚਦੇ ਕਿ ਕਿਉਂ ਨਾ ਮੈਂ ਇੱਕ ਵਾਰ ਆਪਣੇ ਪਤੀ ਨੂੰ ਚਰਚ ਵਿੱਚ ਲੈ ਕੇ ਜਾਵਾਂ। ਪਰ ਜਿਸ ਤਰ੍ਹਾਂ ਕਿ ਇਹਨਾਂ ਨੇ ਲੋਕਾਂ ਕੋਲੋਂ ਗੱਲਾਂ ਸੁਣੀਆਂ ਸਨ ਕਿ ਚਰਚ ਜਾਣ ਨਾਲ ਧਰਮ ਬਦਲਿਆ ਜਾਵੇਗਾ, ਖਾਣ ਪੀਣ ਤੋਂ ਰੋਕ ਦਿੰਦੇ ਹਨ, ਲੋਕ ਕੀ ਸੋਚਣਗੇ ਤੇ ਹੋਰ ਵੀ ਅਨੇਕਾਂ ਹੀ ਜੋ ਸਮਾਜ ਵਿੱਚ ਹੋਰ ਵੀ ਵਿਅਰਥ ਗੱਲਾਂ ਫੈਲੀਆਂ ਹਨ, ਇਹਨਾਂ ਦੀ ਪਤਨੀ ਦਿਲ ਵਿੱਚ ਵੀ ਉਹੀ ਗੱਲਾਂ ਆਉਂਦੀਆਂ। ਪਰ ਇੱਕ ਸਾਲ ਪਹਿਲਾਂ ਇਸ ਬ੍ਰਦਰ ਦੀ ਪਤਨੀ ਨੂੰ ਕਿਸੇ ਨੇ ਪਰਮਜੀਤ ਸਹੋਤਾ ਮਿਨਿਸਟਰੀ ਬਾਰੇ ਦੱਸਿਆ। ਇਹ ਬ੍ਰਦਰ ਤੇ ਇਹਨਾਂ ਦੀ ਪਤਨੀ ਚਰਚ ਭਵਨ ਵਿੱਚ ਆਏ, ਗਵਾਹੀਆਂ ਸੁਣੀਆਂ ਤੇ ਇਹਨਾਂ ਦਾ ਵਿਸ਼ਵਾਸ ਵਧਿਆ ਕਿ ਇਹਨਾਂ ਦਾ ਛੁਟਕਾਰਾ ਵੀ ਇਸੇ ਜਗ੍ਹਾ ਤੇ ਹੀ ਹੈ। ਇਸ ਬ੍ਰਦਰ ਦੀ ਪਤਨੀ ਇਸ ਬ੍ਰਦਰ ਨੂੰ ਫੜ ਕੇ ਚਰਚ ਭਵਨ ਵਿੱਚ ਲੈ ਕੇ ਆਉਂਦੇ। ਇਹ ਬ੍ਰਦਰ ਤੇ ਇਹਨਾਂ ਦੀ ਪਤਨੀ ਪਹਿਲੀ ਵਾਰ ਐਤਵਾਰ ਬੰਦਗੀ ਤੋਂ ਬਾਅਦ ਪਰਮੇਸ਼ਰ ਦੇ ਦਾਸ ਨੂੰ ਮਿਲੇ ਤਾਂ ਇਹਨਾਂ ਦੀ ਪਤਨੀ ਨੇ ਸਾਰੀ ਪ੍ਰੋਬਲਮ ਪਰਮੇਸ਼ਵਰ ਦੇ ਦਾਸ ਨੂੰ ਦੱਸੀ। ਤਾਂ ਪਾਸਟਰ ਜੀ ਨੇ ਇਹਨਾਂ ਨੂੰ ਪ੍ਰੋਫੈਟਿਕ ਵਰਡ ਦਿੱਤੇ ਕਿ ਤੁਸੀਂ ਲਗਾਤਾਰ ਹਰ ਰੋਜ਼ ਸ਼ਾਮ ਵਾਲੀ ਬੰਦਗੀ ਵਿੱਚ ਚਰਚ ਭਵਨ ਵਿੱਚ ਆਓ, ਪਰਮੇਸ਼ਵਰ ਯਿਸੂ ਮਸੀਹ ਤੁਹਾਨੂੰ ਚੰਗਿਆ ਕਰਨਗੇ। ਇਹ ਬ੍ਰਦਰ ਤੇ ਇਹਨਾਂ ਦੀ ਪਤਨੀ ਲਗਾਤਾਰ ਚਰਚ ਭਵਨ ਵਿੱਚ ਆਉਂਦੇ ਰਹੇ ਤੇ ਜੋ ਚਰਚ ਭਵਨ ਵਿੱਚੋਂ ਮਸਹ ਕੀਤਾ ਹੋਇਆ ਅਨੋਇੰਟਿੰਗ ਆਇਲ ਤੇ ਅਨੋਇੰਟਿੰਗ ਵਾਟਰ ਮਿਲਦਾ, ਇਸ ਬ੍ਰਦਰ ਦੀ ਪਤਨੀ ਪੂਰੇ ਵਿਸ਼ਵਾਸ ਨਾਲ ਇਸ ਬ੍ਰਦਰ ਤੇ ਅਪਲਾਈ ਕਰਦੇ ਰਹੇ। ਜਦੋਂ ਇਹ ਬ੍ਰਦਰ ਤੇ ਇਹਨਾਂ ਦੀ ਪਤਨੀ ਲਗਾਤਾਰ ਚਰਚ ਭਵਨ ਨਾਲ ਜੁੜੇ ਰਹੇ ਤਾਂ ਇਸ ਬ੍ਰਦਰ ਨੂੰ ਦੁਸ਼ਟ ਆਤਮਾ ਦੇ ਅਟੈਕ ਹੋਣੇ ਘੱਟ ਹੋ ਗਏ ਤੇ ਜੋ ਦੌਰੇ ਵੀ ਹਫਤੇ ਬਾਅਦ ਪੈ- ਬਾਅਦ ਪੈਂਦੇ ਜਾਂ ਪੰਦਰਾਂ ਦਿਨ ਬਾਅਦ ਪੈਂਦੇ ਸੀ, ਤਾਂ ਉਹ ਮਹੀਨੇ ਬਾਅਦ ਕੋਈ ਇੱਕ ਹੀ ਦੌਰਾ ਪੈਂਦਾ। ਪਰ ਇਹ ਬ੍ਰਦਰ ਤੇ ਇਹਨਾਂ ਦੀ ਪਤਨੀ ਪਰਮੇਸ਼ਵਰ ਯਿਸੂ ਮਸੀਹ ਵਿੱਚ ਅੜੇ ਤੇ ਖੜੇ ਰਹੇ। ਕਲੀਸਿਆ, ਇਸ ਬ੍ਰਦਰ ਦੀ ਪਤਨੀ ਦੱਸਦੇ ਹਨ ਕਿ ਵੱਡੇ ਦਿਨ ਤੋਂ ਪਹਿਲਾਂ ਜਦੋਂ ਚਰਚ ਭਵਨ ਵਿੱਚ ਤਿਆਰੀਆਂ ਹੋ ਰਹੀਆਂ ਸੀ, ਤਾਂ ਇਹ ਬ੍ਰਦਰ ਤੇ ਇਹਨਾਂ ਦੀ ਪਤਨੀ ਵੀ ਹਰ ਸ਼ਾਮ ਨੂੰ ਸੇਵਾ ਕਰਨ ਆਉਂਦੇ ਸਨ ਤੇ ਇੱਕ ਦਿਨ ਪਾਸਟਰ ਜੀ ਨੇ ਇਸ ਬ੍ਰਦਰ ਨੂੰ ਘੁੱਟ ਕੇ ਗਲੇ ਨਾਲ ਲਗਾਇਆ। ਜਦੋਂ ਗਲੇ ਨਾਲ ਲੱਗਦਿਆਂ ਦੇਖਿਆ ਤਾਂ ਇਸ ਬ੍ਰਦਰ ਦੀ ਪਤਨੀ ਨੂੰ ਆਪਣੇ ਅੰਦਰ ਬਹੁਤ ਹੀ ਸਕੂਨ ਤੇ ਹਲਕਾਪਨ ਮਹਿਸੂਸ ਹੋਇਆ ਤੇ ਇਸ ਬ੍ਰਦਰ ਦੀ ਪਤਨੀ ਨੇ ਪੂਰਾ ਵਿਸ਼ਵਾਸ ਕੀਤਾ ਕਿ ਅੱਜ ਮੇਰਾ ਪਤੀ ਆਪਣੀ ਹਰ ਇੱਕ ਪ੍ਰੋਬਲਮ ਤੋਂ ਆਜ਼ਾਦ ਹੋ ਚੁੱਕਾ ਹੈ। ਉਸ ਤੋਂ ਬਾਅਦ ਹੀ ਇਸ ਬ੍ਰਦਰ ਦੀ ਹਾਲਤ ਵਿੱਚ ਬਹੁਤ ਤੇਜ਼ੀ ਨਾਲ ਸੁਧਾਰ ਸ਼ੁਰੂ ਹੋ ਗਿਆ। ਤੇ ਕਲੀਸਿਆ, ਜਿਵੇਂ ਪਵਿੱਤਰ ਬਾਈਬਲ ਦੇ ਵਚਨਾਂ ਵਿੱਚ ਲਿਖਿਆ ਹੈ ਕਿ ਜਿਹੀ ਤੇਰੀ ਨਿਹਚਾ ਤੇਹਾ ਹੀ ਤੇਰੇ ਨਾਲ ਹੋਵੇਗਾ, ਜਿਵੇਂ ਇਸ ਬ੍ਰਦਰ ਦੀ ਪਤਨੀ ਨੇ ਵਿਸ਼ਵਾਸ ਕੀਤਾ, ਨਿਹਚਾ ਕੀਤੀ ਕਿ ਅੱਜ ਪ੍ਰਭੂ ਦੀ ਹਜ਼ੂਰੀ ਵਿੱਚ ਮੇਰਾ ਪਤੀ ਬਿਲਕੁਲ ਚੰਗਾ ਹੋ ਗਿਆ ਹੈ, ਉਹੀ ਵਚਨ ਇਸ ਬ੍ਰਦਰ ਦੀ ਜ਼ਿੰਦਗੀ ਵਿੱਚ ਪੂਰੇ ਹੋਏ। ਕਲੀਸਿਆ, ਇਸ ਬ੍ਰਦਰ ਦੀ ਪਤਨੀ ਦੱਸਦੇ ਹਨ ਕਿ ਅੱਜ ਚਾਰ ਮਹੀਨੇ ਤਿੰਨ ਦਿਨ ਹੋ ਚੁੱਕੇ ਹਨ, ਇਸ ਬ੍ਰਦਰ ਨੂੰ ਨਾ ਤਾਂ ਹੁਣ ਕੋਈ ਦੁਸ਼ਟ ਆਤਮਾ ਦਾ ਅਟੈਕ ਹੁੰਦਾ ਹੈ, ਨਾ ਹੀ ਕੋਈ ਦੌਰਾ ਪੈਂਦਾ ਹੈ ਤੇ ਨਾ ਹੀ ਕੋਈ ਡਰ ਲੱਗਦਾ ਹੈ। ਅੱਖਾਂ ਤੋਂ ਵੀ ਪੂਰੀ ਤਰ੍ਹਾਂ ਦਿਖਾਈ ਦਿੰਦਾ ਹੈ। ਹੁਣ ਇਹ ਬ੍ਰਦਰ ਆਪਣੀ ਲਾਈਫ ਵਿੱਚ ਪੂਰੀ ਤਰ੍ਹਾਂ ਬਲੈਸ ਹੋ ਚੁੱਕੇ ਹਨ ਤੇ ਆਪਣੇ ਕੰਮ ਤੇ ਵੀ ਜਾਂਦੇ ਹਨ। ਹਾਲੇਲੂਇਆ,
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 ਹਾਲੇਲੂਇਆ।
ਕਲੀਸਿਆ, ਇਸ ਬ੍ਰਦਰ ਦੀ ਪਤਨੀ ਜੋ ਕਿ ਕੰਮ ਕਰਕੇ ਘਰ ਦਾ ਗੁਜ਼ਾਰਾ ਵੀ ਕਰ ਰਹੇ ਸਨ, ਪਰ ਫਿਰ ਵੀ ਲਗਾਤਾਰ ਇਸ ਬ੍ਰਦਰ ਨੂੰ ਚਰਚ ਭਵਨ ਵਿੱਚ ਵੀ ਲੈ ਕੇ ਆਉਂਦੇ ਸਨ। ਪਰ ਜਿਵੇਂ ਕਿ ਪ੍ਰਭੂ ਦੇ ਵਚਨਾਂ ਵਿੱਚ ਲਿਖਿਆ ਹੈ ਕਿ ਮਸੀਹ ਵਿੱਚ ਕੀਤੀ ਮਿਹਨਤ ਕਦੀ ਵਿਅਰਥ ਨਹੀਂ ਜਾਂਦੀ, ਇਸ ਬ੍ਰਦਰ ਦੀ ਪਤਨੀ ਦੀ ਅਤੇ ਇਸ ਬ੍ਰਦਰ ਦੀ ਕੀਤੀ ਮਿਹਨਤ ਵੀ ਪ੍ਰਭੂ ਨੇ ਵਿਅਰਥ ਨਹੀਂ ਜਾਣ ਦਿੱਤੀ। ਹੁਣ ਇਸ ਬ੍ਰਦਰ ਹੁਣ ਇਹ ਬ੍ਰਦਰ ਹਰ ਇੱਕ ਪ੍ਰੋਬਲਮ ਤੋਂ ਫ੍ਰੀ ਹੋ ਚੁੱਕੇ ਹਨ ਤੇ ਇਹਨਾਂ ਦੀ ਪਤਨੀ ਤੇ ਇਹ ਬ੍ਰਦਰ ਆਪਣੀ ਲਾਈਫ ਵਿੱਚ ਬਹੁਤ ਖੁਸ਼ ਹਨ। ਇਸ ਵੱਡੀ ਤੇ ਅਦਭੁਤ ਗਵਾਹੀ ਲਈ ਇਹ ਬ੍ਰਦਰ ਤੇ ਇਹਨਾਂ ਦੀ ਪਤਨੀ ਪਰਮੇਸ਼ਵਰ ਅਤੇ ਪਰਮੇਸ਼ਵਰ ਦੇ ਦਾਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਨ।
ਹਾਲੇਲੂਇਆ, ਹਾਲੇਲੂਇਆ।